ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ randhir Singh ਜੀ ਦੁਆਰਾ ਲਿਖਤ ਪੁਸਤਕ ਗੁਰਮਤਿ ਬਿਬੇਕ ਦਾ ਮੂਲ ਪਾਠ ਚੱਲਦਾ। ਹਉਮੈ ਤਿਆਗ ਪੰਚ ਬਿਖੇ ਦਮਨ ਗੁਰਮਤਿ ਬਿਬੇਕ। ਹੁਣ ਫੇਰ ਨਾਮ ਦੇ ਸੰਜਮ ਸਾਧਨ ਸਰੂਪ ਕਰਮਾਂ ਪਰਥਾਏ ਹੋਰ ਹੋਰ ਗੁਰ ਪ੍ਰਮਾਣਾਂ ਦਾ ਸਿਲਸਿਲਾ ਚੱਲਦਾ ਹੈ, ਜਿਨ੍ਹਾਂ ਕਰਮਾਂ ਦਾ ਇੱਕ ਇੱਕ ਕਰਕੇ ਕਮਾਇਆ ਜਾਣਾ ਹਰੇਕ ਵਿਵੇਕੀ ਸਿੱਖ ਦਾ ਗੁਰਮਤਿ ਧਰਮ ਹੈ ਅਤੇ ਇਹਨਾਂ ਸਾਧਨ ਸੰਪੰਨ ਕਰਮਾਂ ਨੂੰ ਨਾਮ ਰੂਪੀ ਸਾਰ ਮੁੱਖ ਕਰਮ ਦੇ ਨਾਲੋਂ ਨਾਲ ਕਮਾਉਣ ਕਰਕੇ ਹੀ ਗੁਰਮਤਿ ਸਾਰ ਵਿਵੇਕ ਦੀ ਉੱਚ ਅਵਸਥਾ ਭਾਵ ਮੁੱਖ ਮੰਤਵੀ ਵਿਵਸਥਾ ਪ੍ਰਾਪਤ ਹੋ ਸਕਦੀ ਹੈ ਅਤੇ ਉਕਤ ਕਮਾਉਣ ਯੋਗ ਕਰਮਾਂ ਸੰਬੰਧੀ ਗੁਰ ਪ੍ਰਮਾਣ ਗੁਰਮਤਿ ਹੁਕਮ ਹਨ, ਜਿਨ੍ਹਾਂ ਦਾ ਮੰਨਣਾ ਹਰੇਕ ਸਿੱਖ ਸਚਿਆਰ ਅਤੇ ਉੱਤਮ ਵਿਵੇਕੀ ਦਾ ਧਰਮ ਹੈ। ਯਥਾ ਗੁਰ ਪ੍ਰਮਾਣ। ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟੈ ਏਕੋ ਹੋਵੈ, ਸੱਚ ਭੈ ਰਾਤਾ ਗਰਭ ਨਿਵਾਰੈ, ਏਕੋ ਜਾਤਾ ਸ਼ਬਦ ਵਿਚਾਰੈ। ਸ਼ਬਦ ਵਸੈ ਸੱਚ ਅੰਤਰ ਹੀਆ, ਤਨ ਮਨ ਸੀਤਲ ਰੰਗ ਰੰਗੀਆ, ਕਾਮ ਕ੍ਰੋਧ ਬਿਖ ਅਗਨ ਨਿਵਾਰੇ, ਨਾਨਕ ਨਦਰੀ ਨਦਰ ਪਿਆਰੇ। ਰਾਮਕਲੀ ਮਹੱਲਾ ਪਹਿਲਾ, ਸਿੱਧ ਗੋਸ਼ਟ। ਵੈਰ ਵਿਰੋਧ ਗਵਾਵਣ, ਸਗਲੀ ਗਣਤ ਮਿਟਾਵਣ, ਗੁਰਮੁਖ ਕਰਨੀ ਵਾਲੀ ਕਾਰ ਕਮਾਈ, ਆਲਸ ਤਿਆਗ ਅਤੇ ਉਦਮ ਪੁਰਸ਼ਾਰਥ ਗ੍ਰਹਿਣ। ਗੁਰਮੁਖ ਵੈਰ ਵਿਰੋਧ ਗਵਾਵੈ, ਗੁਰਮੁਖ ਸਗਲੀ ਗਣਤ ਮਿਟਾਵੈ, ਗੁਰਮੁਖ RAM ਨਾਮ ਰੰਗ ਰਾਤਾ, ਨਾਨਕ ਗੁਰਮੁਖ ਖਸਮ ਪਛਾਤਾ। ਰਾਮਕਲੀ ਮਹੱਲਾ ਪਹਿਲਾ, ਸਿੱਧ ਗੋਸ਼ਟ। ਇਸ ਗੁਰ ਪ੍ਰਮਾਣ ਅੰਦਰ ਵੈਰ ਵਿਰੋਧ ਗਵਾਵਣਾ ਅਤੇ ਸਗਲੀ ਗਣਤ ਮਿਟਾਵਣਾ, ਜੋ ਰੰਗ ਰਤੜੇ ਗੁਰਮੁਖਾਂ ਦੀਆਂ ਸ਼ੁਭ ਲੱਛਣੀ ਸੁਤੇ ਕਰਨੀਆਂ ਹਨ, ਗੁਰਮਤਿ ਵਿਵੇਕ ਸੰਬੰਧੀ ਕਮਾਵਣ ਯੋਗ ਕਰਮ ਹਨ, ਜਿਨ੍ਹਾਂ ਦੇ ਕਮਾਵਣੇ ਦਾ ਸਿੱਖ ਮਾਤਰ ਨੂੰ ਹੁਕਮ ਹੈ। ਗੁਰਮੁਖਾਂ ਦੀ ਜੋ ਸੁਤੇ ਕਰਨੀ ਹੈ, ਉਹ ਗੁਰਸਿੱਖਾਂ ਲਈ ਗੁਰਮਤਿ ਹੁਕਮੀ ਕਾਰ ਹੈ। ਇਸੇ ਲਈ ਗੁਰਸਿੱਖਾਂ ਨੂੰ ਗੁਰਮੁਖਾਂ ਦੀ ਕਰਨੀ ਵਾਲੀ ਕਾਰ ਕਮਾਉਣ ਦਾ ਹੁਕਮ ਹੈ। ਜੈਸੇ ਕਿ ਗੁਰਵਾਕ ਹੈ, ਗੁਰਮੁਖ ਕਰਨੀ ਕਾਰ ਕਰਾਏ, ਨਾਨਕ ਗੁਰਮੁਖ ਮੇਲ ਮਿਲਾਏ। ਰਾਮਕਲੀ ਮਹੱਲਾ ਪਹਿਲਾ, ਸਿੱਧ ਗੋਸ਼ਟ।
ਭਾਵ ਗੁਰਮੁਖਾਂ ਦੀ ਕਰਨੀ ਵਾਲੀ ਕਾਰ ਕਮਾਉਣੀ ਚਾਹੀਦੀ ਹੈ ਅਤੇ ਇਹ ਕਾਰ ਤਦ ਹੀ ਕਮਾਈ ਜਾ ਸਕਦੀ ਹੈ ਜੇ ਗੁਰਮੁਖ ਦੇ ਮੇਲ ਸਤ ਸੰਗ ਦਾ ਮੇਲੀ ਸਤਸੰਗੀ ਬਣਿਆ ਰਹੇ ਅਤੇ ਗੁਰਮੁਖ ਵਿਵਸਥਾ ਪ੍ਰਾਪਤ ਹੋਣ ਤੇ ਵੀ, ਗੁਰਮੁਖ ਵਿਵਸਥਾ ਪ੍ਰਾਪਤ ਹੋਣ ਤੇ ਵੀ ਬਣਿਆ ਰਹੇ। ਹਰ ਭਗਤਾਂ ਹਰ ਧਨ ਰਾਸ ਹੈ, ਗੁਰ ਪੂਛ ਕਰਹਿ ਵਾਪਾਰ। ਹਰ ਨਾਮ ਸਲਾਹਨ ਸਦਾ ਸਦਾ, ਵਖਰ ਹਰ ਨਾਮ ਆਧਾਰ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਹਰ ਭਗਤਾਂ ਅਤੁੱਟ ਭੰਡਾਰ। ਭਾਈ ਰੇ ਇਸ ਮਨ ਕੋ ਸਮਝਾਏ, ਏ ਮਨ ਆਲਸ ਕਿਆ ਕਰੈ, ਗੁਰਮੁਖ ਨਾਮ ਧਿਆਏ। ਰਹਾਉ। ਸ੍ਰੀ ਰਾਗ ਮਹੱਲਾ ਤੀਜਾ। ਇੱਥੇ ਨਾਮ ਦੀ ਅਤੁੱਟ ਕਮਾਈ ਲਈ ਹਰ ਵੇਲੇ ਉਦਮੀ ਅਤੇ ਪੁਰਸ਼ਾਰਥੀ ਹੁੰਦੇ ਹੋਏ ਆਲਸ ਤਿਆਗਣ ਦਾ ਹੁਕਮ ਹੈ, ਜਿਸ ਦਾ ਯਥਾਯੋਗ ਨਿਰਣਾ ਇਸ਼ਨਾਨ ਵਿਵੇਕ ਦੇ ਅੰਕ ਵਿੱਚ ਵਿਸਥਾਰ ਪੂਰਵਕ ਹੋ ਚੁੱਕਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।